ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਤੇ ਮੈਂ ਆਪਣੀ ਭੈਣ ਜੀ ਦੇ ਨਾਲ ਸੁਰਿੰਦਰ ਕੌਰ, ਅਸੀਂ ਤੇ ਇੱਕ ਹੋਰ ਸਾਡੇ ਸਾਥੀ ਹਨ। ਅਸੀਂ ਇੰਗਲੈਂਡ ਵਿੱਚ ਛੋਟੀ ਜਿਹੀ ਸਭਾ ਬਣਾਈ ਹੋਈ ਜਿਹਦਾ ਨਾਮ ਹੈਗਾ ਏਕਮ ਚੈਰਿਟੀ, ਤੇ ਇਹਦੇ ਵਿੱਚ ਅਸੀਂ ਆਪਣੇ ਦਸਵੰਧ ਕੱਢ ਕੇ ਸਾਰੇ ਅਸੀਂ ਜੋ ਵੀ ਸਾਡੇ ਕੋਲ ਸਰਦਾ ਬਣਦਾ ਅਸੀਂ ਪਾਉਂਦੇ ਹਾਂ। ਪਰ ਸਾਡਾ ਪੰਜਾਬ ਨਾਲ ਬਹੁਤ ਪਿਆਰ ਆ। ਸਾਨੂੰ ਪੰਜਾਬ ਛੱਡੇ ਹੋਇਆਂ ਬਹੁਤ ਬਹੁਤ ਟਾਈਮ ਹੋ ਗਿਆ, ਪਰ ਸਾਡੀ ਫਿਰ ਵੀ ਖਿੱਚ ਪਿੱਛੇ ਰਹਿੰਦੀ ਜਦੋਂ ਦੇਖਦੇ ਹਾਂ ਕਿ ਇੱਥੇ ਦੇ ਹਾਲਾਤ ਕਿ ਕਿਸ ਤਰ੍ਹਾਂ ਹੋ ਰਹੇ ਨੇ। ਕਈ ਵਾਰ ਦੇਖ ਕੇ ਥੋੜ੍ਹਾ ਜਿਹਾ ਮਨ ਨੂੰ ਫੀਲਿੰਗ ਵੀ ਹੁੰਦੀ ਹੈਗੀ ਆ। ਸੋ ਜਿੰਨਾ ਸਾਡੇ ਕੋਲ ਸੇਵਾ ਮਾੜੀ ਮੋਟੀ ਹੁੰਦੀ ਕਰਦੇ ਹੈਗੇ ਹਾਂ। ਅਸੀਂ ਮੇਨਲੀ ਆਈ ਕੈਂਪ ਤੇ ਜਿਹੜਾ ਕਿ ਜਿਹਨਾਂ ਦੇ ਲਿੰਬਸ, ਜਿੱਦਾਂ ਐਕਸੀਡੈਂਟ ਇੱਥੇ ਬਹੁਤ ਹੁੰਦੇ ਹੈਗੇ, 200,000, 2 ਲੱਖ ਬੰਦਾ ਜਿੱਥੇ ਰੋਡ ਐਕਸੀਡੈਂਟ ਨਾਲ ਮਰਦਾ ਹੀ ਹੈਗਾ, ਉਹ ਜ਼ਿਆਦਾ ਕਾਰ ਐਕਸੀਡੈਂਟਸ, ਫਿਰ ਕਈਆਂ ਦੇ ਵਿਚਾਰਿਆਂ ਦੇ ਅੰਗ ਲੱਥ ਜਾਂਦੇ, ਫਿਰ ਅਸੀਂ ਉਹ ਵੀ ਲਵਾ ਕੇ ਦਿੰਦੇ ਹਾਂ free of charge, free of cost. ਅਸੀਂ ਪਿਛਲੇ 16-17 ਸਾਲ ਵਿੱਚ 2 ਕਰੋੜ ਦੀ ਇਨਵੈਸਟਮੈਂਟ ਕਰ ਚੁੱਕੇ ਹਾਂ ਇਸ ਚੀਜ਼ਾਂ ਦੇ ਵਿੱਚ ਆਪਣੇ ਕੋਲੋਂ, ਤੇ ਬਾਕੀ ਉਹ 3000 ਤੋਂ ਉੱਤੇ ਅਸੀਂ ਲੋਕਾਂ ਦੇ ਲਿੰਬਸ ਲਗਾ ਚੁੱਕੇ ਹਾਂ, ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ ਹਾਂ। ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ CMC hospital ਪਵਨ ਜੀ ਇੱਥੇ ਆਏ ਹੋਏ ਨੇ ਔਰ ਸਾਨੂੰ ਬੜਾ ਅੱਛਾ ਤਵੱਜੋ ਦਿੰਦੇ, ਬੜੇ ਪਿਆਰ ਨਾਲ ਇਹ ਸੇਵਾ ਕਰਦੇ ਆ। ਇਸ ਚੀਜ਼ ਦਾ ਸਾਨੂੰ ਬਹੁਤ ਮਾਣ ਹੈ ਇਸ ਚੀਜ਼ ਦਾ, ਤੇ ਤੁਸੀਂ ਵੀ ਸਾਰੇ ਰਲ ਕੇ ਇਸ ਚੀਜ਼ ਨੂੰ ਅੱਗੇ ਵਧਾ ਰਹੇ ਆ। Thank you ਤੁਹਾਡਾ ਬਹੁਤ ਬਹੁਤ।
ਅੱਜ ਤਪਸਥਾਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਅੱਖਾਂ ਦਾ ਵਿਸ਼ਾਲ ਕੈਂਪ ਲਾਇਆ ਜਾ ਰਿਹਾ, ਜਿਹਦੇ ਵਿੱਚ ਏਕਮ ਜਿਹੜਾ ਚੈਰੀਟੇਬਲ ਟਰਸਟ ਹੈ, ਇਹਦਾ ਬਹੁਤ ਵੱਡਾ ਸਹਿਯੋਗ ਹੈ। ਵਿਸ਼ੇਸ਼ ਤੌਰ ਤੇ ਮੈਂ ਸਾਡੇ ਸਰਪੰਚ ਸਾਹਿਬ ਸੁਰਦੁੱਲਾਪੁਰ ਤੋਂ ਖੜੇ ਨੇ, ਇਹਨਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਬਾਕੀ 20 ਏਰੀਏ ਦੇ ਸਾਡੇ ਸਾਰੇ ਸਰਪੰਚ ਸਾਹਿਬਾਨ ਤੇ ਨਾਲ ਜਿਹੜੇ ਸਾਡੇ ਆਗੂ ਹੈ, ਉਹ ਖੜੇ ਨੇ। ਬਾਬਾ ਜੀ ਨੇ ਵੀ ਬਹੁਤ ਤਨਦੇਹੀ ਦੇ ਨਾਲ ਜਿਹੜਾ ਆ, ਬਾਬਾ ਕੇਵਲ ਸਿੰਘ ਜੀ ਜਿਹੜੇ ਕਿ ਗੁਰੂ ਘਰ ਦੇ ਵਿੱਚ ਸੇਵਕ ਨੇ, ਇਹਨਾਂ ਤਨਦੇਹੀ ਦੇ ਨਾਲ ਜਿਹੜੀ ਸੰਗਤਾਂ ਦੀ ਸੇਵਾ ਕਰ ਰਹੇ ਆ। ਔਰ ਕੱਲ ਅਸੀਂ 37 ਦੀਆਂ 37 ਪੰਚਾਇਤਾਂ ਦੇ ਵਿੱਚ ਜਾ ਕੇ ਕੱਲੇ ਕੱਲੇ ਪਿੰਡ ਜਾ ਕੇ ਕਹਿ ਕੇ ਆਏ ਸੀ ਕਿ ਭਾਈ ਜਿਹਨੂੰ ਵੀ ਲੋੜ ਹੈ ਉਹ ਆ ਸਕਦੇ ਆ। ਔਰ ਅੱਜ ਇਹ ਐਡਾ ਵੱਡਾ ਇਕੱਠ ਜਿਹੜਾ ਬਾਹਰ, ਇਹ ਦਰਸਾਉਂਦਾ ਕਿ ਸੰਗਤਾਂ ਨੂੰ ਸੱਚੀ ਮੁੱਚ ਬਹੁਤ ਲੋੜ ਸੀ। ਔਰ ਅਸੀਂ ਵਿਸ਼ੇਸ਼ ਤੌਰ ਤੇ ਤੁਹਾਡੀ ਯੂਕੇ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਸਾਡੀ ਆ ਕੇ ਇਸ ਇਲਾਕੇ ਦੇ ਵਿੱਚ ਸਾਡੇ ਲੋਕਾਂ ਦੀ ਬਾਂਹ ਫੜੀ ਹੈ। ਬਹੁਤ ਧੰਨਵਾਦ।
ਭਾਈ, ਅੱਜ ਦੇ ਸਮੇਂ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਜਿਹੜਾ ਹੈਗਾ ਐਤਵਾਰ ਦਾ, ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਇੱਕ ਅੱਖਾਂ ਦਾ ਵਿਸ਼ਾਲ ਕੈਂਪ CMC ਹਸਪਤਾਲ ਵੱਲੋਂ ਲਗਾਇਆ ਜਾ ਰਿਹਾ ਹੈ ਔਰ ਵਧਾਈ ਦੀ ਗੱਲ ਹੈ ਕਿ ਇਹ ਕੈਂਪ ਜਿਹੜਾ ਹੈ ਉਹ ਫ੍ਰੀ ਆਫ ਕਾਸਟ ਇਲਾਜ ਕਰ ਰਿਹਾ ਹੈ। CMC ਦੇ ਮਾਹਰ ਡਾਕਟਰ ਇੱਥੇ ਆਏ ਨੇ ਔਰ ਇਸ ਕੈਂਪ ਨੂੰ ਅਰੇਂਜ ਕਰਵਾਉਣ ਲਈ ਜਿਹੜੇ ਪਤਵੰਤੇ ਸੱਜਣ ਹੈ, ਉਹਨਾਂ ਦਾ ਧੰਨਵਾਦ ਹੈ, ਜਿਨ੍ਹਾਂ ਦੇ ਵਿੱਚ ਏਕਮ ਚੈਰਿਟੀ ਟਰਸਟ ਵੱਲੋਂ ਇਹ ਜਿਹੜਾ ਕੈਂਪ ਦਾ ਸਾਰਾ ਦਾਰਮਦਾਰ ਸਾਂਭਿਆ ਗਿਆ ਹੈ। ਸੋ ਉਸ ਵਿੱਚ ਸੁਰਿੰਦਰ ਕੌਰ ਸੱਗੂ, ਸੁਖਦੇਵ ਸਿੰਘ ਫੁੱਲ ਜੀ ਤੇ ਕਿਰਨਜੀਤ ਕੌਰ ਬੈਂਸ ਜੀ ਨੇ ਵਿਸ਼ੇਸ਼ ਉਪਰਾਲਾ ਕਰਕੇ ਇਸ ਕੈਂਪ ਦਾ ਜਿਹੜਾ ਆਯੋਜਨ ਕੀਤਾ ਹੈ। ਸੋ ਜਿਹੜਾ ਇਹ ਕੈਂਪ ਸਾਡੇ ਸ੍ਰੀ ਖੁਰਾਲਗੜ੍ਹ ਸਾਹਿਬ ਤਪਸਥਾਨ ਤੇ ਆਇਆ, ਇਹਦੇ ਵਿੱਚ ਜਿੱਥੇ ਏਕਮ ਟਰਸਟ ਦਾ ਧੰਨਵਾਦ ਹੈ, ਉੱਥੇ ਸਾਡੇ ਡਿਪਟੀ ਸਪੀਕਰ ਜੈ ਸਿੰਘ ਰੌੜੀ ਜੀ ਦਾ ਧੰਨਵਾਦ ਹੈ, ਕਿਉਂਕਿ ਇਹਨਾਂ ਦੇ ਥਰੂ ਇਹ ਕੈਂਪ ਆਇਆ। ਔਰ ਇੱਕ ਹੋਰ ਮੈਂ ਸੰਗਤ ਨੂੰ ਖੁਸ਼ੀ ਦੀ ਗੱਲ ਦੱਸਦਾ ਕਿ ਇਸ ਕੈਂਪ ਦਾ ਪ੍ਰਚਾਰ ਸਾਡੇ ਡਿਪਟੀ ਸਪੀਕਰ ਸਾਹਿਬ ਨੇ ਪਿੰਡ-ਪਿੰਡ ਜਾ ਕੇ ਕੀਤਾ ਆਪ, ਤੇ ਘਰ ਘਰ ਜਾ ਕੇ ਲੋਕਾਂ ਨੂੰ ਦੱਸਿਆ ਕਿ ਤੁਸੀਂ ਲੋੜਵੰਦ ਜਿਹੜੇ ਹੈਗੇ ਆ, ਉਹ ਅੱਖਾਂ ਦਾ ਜਿਹੜਾ ਫ੍ਰੀ ਲੈਂਸ ਪੈ ਰਿਹਾ ਹੈ, ਤੁਸੀਂ ਆਪ ਜਾ ਜਾ ਕੇ ਸੰਗਤ ਨੂੰ, ਲੋਕਾਂ ਨੂੰ ਅਵੇਅਰ ਕੀਤਾ ਕਿ ਤੁਸੀਂ ਆ ਕੇ ਇਸ ਕੈਂਪ ਦਾ ਲਾਹਾ ਲਓ। ਸੋ ਅੱਜ ਸਾਡੇ ਦਰਮਿਆਨ ਜਿੱਥੇ ਏਕਮ ਚੈਰਿਟੀ ਟਰਸਟ ਦੇ ਜਿਹੜੇ ਹੈ ਪਤਵੰਤੇ ਸੱਜਣ ਫੁੱਲ ਸਾਹਿਬ ਤੇ ਸੱਗੂ ਜੀ ਆਏ ਨੇ ਤੇ ਨਾਲ ਉਹਨਾਂ ਦੀ ਭੈਣ ਜੀ ਆਏ ਹੈ, ਸੋ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਵੀ ਕਰਦੇ ਹਾਂ। ਸੋ ਅੱਜ ਇੱਕ ਹੋਰ ਵਧਾਈ ਦੀ ਗੱਲ ਹੈ ਕਿ ਸਾਡੇ ਡਿਪਟੀ ਸਪੀਕਰ ਜੈ ਸਿੰਘ ਜੀ ਰੌੜੀ ਗੜੀ ਮਾਨਸਵਾਲ ਦੇ ਜਿਹੜੇ ਤਿੰਨ ਲੋੜਵੰਦ ਵਿਕਲਾਂਗ ਨੇ, ਅੰਗਹੀਣ ਨੇ, ਉਹਨਾਂ ਨੂੰ ਆਰਥਿਕ ਮਦਦ ਦੇ ਰਹੇ ਨੇ। ਔਰ ਜਿਹੜਾ ਇਹ ਵਿਕਲਾਂਗ ਲੋਕ ਨੇ, ਲੋੜਵੰਦ ਹੈ, ਇਹ ਜਿਹੜਾ ਮੁੱਦਾ ਹੈ, ਇਹ ਸਾਡੇ ਗੜੀ ਮਾਨਸਵਾਲ ਦੇ ਸਾਬਕਾ ਸਰਪੰਚ ਜਰਨੈਲ ਜੈਲਾ ਜੀ ਇੱਕ ਦਰਖਾਸਤ ਲੈ ਕੇ ਗਏ ਸੀ ਕਿ ਰੌੜੀ ਸਾਹਿਬ, ਸਾਡੇ ਇੱਕ ਲੋੜਵੰਦ ਹੈਗੇ ਆ, ਉਹਨਾਂ ਨੂੰ ਆਰਥਿਕ ਮਦਦ ਜੇ ਕਰ ਦਿਓ, ਉਹਨਾਂ ਦਾ ਇਲਾਜ ਉਹਨਾਂ ਦਾ ਵਧੀਆ ਹੋ ਜਾਏਗਾ। ਸੋ ਜਰਨੈਲ ਜੈਲਾ ਜੀ ਇਹ ਜੋ ਦਰਖਾਸਤ ਲੈ ਕੇ ਜਾਂਦੇ ਨੇ, ਰੌੜੀ ਸਾਹਿਬ ਕਹਿੰਦੇ ਨੇ ਕਿ ਮੈਂ ਸੇਵਾ ਲਈ ਬੈਠਾ, ਲਿਆਓ। ਸੋ ਪ੍ਰਵਾਨ ਕਰਕੇ ਅੱਜ 1.5 ਲੱਖ ਦੇ ਚੈੱਕ ਜਿਹੜੇ ਰੌੜੀ ਸਾਹਿਬ ਨੂੰ ਦੱਸਿਆ ਕਿ ਅੱਜ ਉਹ ਜਿਹੜੇ ਲੋੜਵੰਦਾਂ ਨੂੰ ਦਿੱਤੇ ਜਾਣਗੇ। ਸੋ ਮੈਂ ਫਿਰ ਤੋਂ ਇੱਕ ਵਾਰ ਇੱਥੇ ਏਕਮ ਚੈਰੀਟੇਬਲ ਟਰਸਟ ਦਾ ਧੰਨਵਾਦ, CMC ਦੇ ਡਾਕਟਰਾਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਡਿਪਟੀ ਸਪੀਕਰ ਜੈ ਸਿੰਘ ਰੌੜੀ ਜੀ, ਸਾਰੀ ਟੀਮ ਨਾਲ ਪੁੱਜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ।